Kangana Ranaut ਦੀ film emergency ਦੇ ਟ੍ਰੇਲਰ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਅਦਾਕਾਰੀ ਅਤੇ ਨਿਰਦੇਸ਼ਨ ਪੱਖੋਂ film ਬੇਹੱਦ ਕਮਜ਼ੋਰ ਹੈ। kangana ranaut ਦੀਆਂ ਪਹਿਲੀਆਂ ਫਿਲਮਾਂ ਵਾਂਗ ਹੀ ਇਸ ਨੂੰ ਵੀ ਦਰਸ਼ਕਾਂ ਦੀ ਤੋਟ ਯਕੀਨਨ ਹੋਏਗੀ। ਇਸ film ਰਾਹੀਂ ਡਾਇਰੈਕਟਰ ਬਣਨ ਦਾ ਤਜਰਬਾ ਵੀ kangana ਲਈ ਬਹੁਤ ਮਾੜਾ ਸਾਬਤ ਹੋਏਗਾ। ਪਰ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਸਮੇਤ ਹੋਰ ਸਿੱਖ ਸੰਸਥਾਵਾਂ ਅਤੇ ਸਿੱਖ ਆਗੂ ਇਸ film ਨੂੰ ਜਿੰਨਾ ਵੱਡਾ ਮੁੱਦਾ ਬਣਾ ਕੇ ਵਿਵਾਦ ਖੜ੍ਹਾ ਕਰ ਰਹੇ ਨੇ, ਉਸ ਨਾਲ ਕਿਤੇ film ਨੂੰ ਜਾਣੇ ਅਣਜਾਣੇ ਵਿੱਚ ਫਾਇਦਾ ਤਾਂ ਨਹੀਂ ਪਹੁੰਚਾਇਆ ਜਾ ਰਿਹਾ? ਇਹ ਮੁੱਦਾ ਵੀ ਲਾਜ਼ਮੀ ਵਿਚਾਰਨਾ ਹੋਏਗਾ। ਅਕਸਰ ਵਿਵਾਦ ਖੜ੍ਹਾ ਹੋਣ ਨਾਲ ਕੋਈ ਵੀਡੀਓ, ਗਾਣਾ ਜਾਂ film ਵੱਧ ਦੇਖੀ ਜਾਂਦੀ ਹੈ। ਇਸੇ ਲਈ ਕਈ ਵਾਰ ਜਾਣ ਬੁੱਝ ਕੇ ਵੀ ਵਿਵਾਦ ਖੜ੍ਹੇ ਕਰਕੇ ਰੌਲਾ ਪਵਾਇਆ ਜਾਂਦਾ ਹੈ। ਕੁਝ ਲੋਕ ਅਜਿਹੇ ਵੀ ਨੇ ਜੋ ਹੁਣ ਕਹਿਣ ਲੱਗੇ ਨੇ ਕਿ kangana ranaut ਦੀ ਇਹ film ਡੱਬਾ ਏ। ਉਸ ਦੀਆਂ ਪਿਛਲੀਆਂ ਤਿੰਨ ਚਾਰ ਫਿਲਮਾਂ ਨੂੰ ਦਰਸ਼ਕ ਨਸੀਬ ਨਹੀਂ ਸਨ ਹੋਏ। ਇੱਕ film ਦੇ ਰਿਲੀਜ਼ ਹੋਣ ਦੇ ਪਹਿਲੇ ਦਿਨ ਹੀ ਕਈ ਸਿਨੇਮਾ ਹਾਲ ਪੂਰੀ ਤਰ੍ਹਾਂ ਖਾਲੀ ਰਹੇ। ਸਿੱਟੇ ਵਜੋਂ film ਪਹਿਲੇ ਦਿਨ ਹੀ ਲੱਥ ਗਈ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਬੇਲੋੜਾ ਵਿਵਾਦ ਖੜ੍ਹਾ ਕਰਕੇ ਅਸੀਂ ਖੁਦ ਹੀ ਇਸ film emergency ਦਾ ਫਾਇਦਾ ਕਰ ਰਹੇ ਹਾਂ। ਬਿਹਤਰ ਹੁੰਦਾ ਕਿ film ਪੂਰੀ ਤਰ੍ਹਾਂ ਅਣਦੇਖੀ ਕਰ ਦਿੱਤੀ ਜਾਂਦੀ ਤਾਂ ਰਿਲੀਜ਼ ਹੋਣ ਮੌਕੇ ਹੋ ਸਕਦਾ ਹੈ ਇਹ film ਪਹਿਲੇ ਦਿਨ ਹੀ ਸਿਨੇਮਾ ਘਰਾਂ ਵਿੱਚੋਂ ਲਹਿ ਜਾਂਦੀ। ਪਰ film ਵਿੱਚ ਸਿੱਖਾਂ ਦੀ ਕਿਰਦਾਰ ਕੁਸ਼ੀ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਗਲਤ ਢੰਗ ਨਾਲ ਦਿਖਾਉਣ ਨੂੰ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ, ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਅਤੇ ਹੋਰ ਸਿੱਖ ਸੰਸਥਾਵਾਂ ਅਣਦੇਖਿਆ ਕਰਨ ਨੂੰ ਤਿਆਰ ਨਹੀਂ। ਬਹੁਤੇ ਮੁੱਦਿਆਂ ਉੱਤੇ ਇੱਕ ਦੂਜੇ ਖਿਲਾਫ ਡਟਣ ਵਾਲੀਆਂ ਇਹ ਦੋਵੇਂ gurdwara ਪ੍ਰਬੰਧਕ ਕਮੇਟੀਆਂ film emergency ਦੇ ਮੁੱਦੇ ਉੱਤੇ ਇੱਕ ਸੁਰ ਅਤੇ ਇੱਕ ਮਤ ਨਜ਼ਰ ਆਈਆਂ। ਸ਼੍ਰੋਮਣੀ ਕਮੇਟੀ ਨੇ ਕੇਂਦਰੀ ਸੈਂਸਰ ਬੋਰਡ ਦੇ ਨਾਲ-ਨਾਲ ਦੇਸ਼ ਦੇ ਸੂਚਨਾ ਤੇ ਪ੍ਰਸਾਰਣ ਮੰਤਰੀ ਨੂੰ ਇੱਕ ਪੱਤਰ ਲਿਖ ਕੇ ਰੋਸ ਦਰਜ ਕਰਵਾਇਆ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਪੱਤਰ ਰਾਹੀਂ ਮੰਗ ਕੀਤੀ ਹੈ ਕਿ film ਦੀ ਸਕ੍ਰਿਪਟ ਸ਼੍ਰੋਮਣੀ ਕਮੇਟੀ ਨੂੰ ਭੇਜੀ ਜਾਵੇ ਅਤੇ ਇਸ film ਵਿੱਚੋਂ ਇਤਰਾਜ਼ਯੋਗ ਦ੍ਰਿਸ਼ ਕੱਟੇ ਜਾਣ। ਸ਼੍ਰੋਮਣੀ ਕਮੇਟੀ ਨੇ ਇਸ ਸੰਬੰਧੀ ਇੱਕ ਪੱਤਰ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ, ਜਦਕਿ ਦੂਜਾ ਪੱਤਰ ਕੇਂਦਰੀ film ਸੈਂਸਰ ਬੋਰਡ ਦੇ ਚੇਅਰਮੈਨ ਪ੍ਰਸੂਨ ਜੋਸ਼ੀ ਨੂੰ ਭੇਜਿਆ ਹੈ। film ਦਾ ਟ੍ਰੇਲਰ ਜਾਰੀ ਕਰਨ ਵਾਲੀ ਕੰਪਨੀ ਨੂੰ ਵੀ ਸ਼੍ਰੋਮਣੀ ਕਮੇਟੀ ਨੇ ਕਾਨੂੰਨੀ ਨੋਟਿਸ ਭੇਜਿਆ ਹੈ। ਸ਼੍ਰੋਮਣੀ ਕਮੇਟੀ ਨੇ ਜੇ ਇਹ ਕਦਮ ਚੁੱਕਿਆ ਤਾਂ ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਪਿੱਛੇ ਕਿੱਥੇ ਰਹਿਣ ਵਾਲੀ ਸੀ? ਇਸ ਦੇ ਪ੍ਰਧਾਨ harmeet kalka ਨੇ ਵੀ ਸੈਂਸਰ ਬੋਰਡ ਤੋਂ film ਤੇ ਰੋਕ ਲਾਉਣ ਸਮੇਤ ਕੁਝ ਹੋਰ ਮੰਗਾਂ ਰੱਖੀਆਂ ਨੇ। ਇਹ gurdwara ਪ੍ਰਬੰਧਕ ਕਮੇਟੀਆਂ ਤੇ ਹੋਰ ਸਿੱਖ ਸੰਸਥਾਵਾਂ film ਦੇ ਰਿਲੀਜ਼ ਹੋਣ ਤੋਂ ਪਹਿਲਾਂ ਹੁਣ ਜਨਤਕ ਤੌਰ ਉੱਤੇ ਵੀ ਇਸ ਦਾ ਵਿਰੋਧ ਕਰਨ ਲੱਗੀਆਂ ਨੇ। ਇਸ ਲਈ ਸਿਨੇਮਾ ਘਰਾਂ ਤੱਕ film ਨਾ ਦਿਖਾਉਣ ਲਈ ਪਹੁੰਚ ਵੀ ਕੀਤੀ ਜਾ ਰਹੀ ਹੈ। ਅਜਿਹਾ ਕਰਕੇ ਕਿਧਰੇ ਸੱਚਮੁੱਚ ਹੀ film ਨੂੰ ਫਾਇਦਾ ਤਾਂ ਨਹੀਂ ਪਹੁੰਚਾਇਆ ਜਾ ਰਿਹਾ? ਇਸ ਬਾਰੇ ਪਹਿਲੀ ਵਾਰ congress ਦਾ ਪੱਖ ਵੀ ਸਾਹਮਣੇ ਆਇਆ ਏ। punjab congress ਪ੍ਰਧਾਨ ਅਤੇ ਸੰਸਦ ਮੈਂਬਰ amrinder Singh raja warring ਨਾਲ ਇਸ ਬਾਰੇ ਵਿਸ਼ੇਸ਼ ਗੱਲਬਾਤ ਕੀਤੀ, ਜਿਸ ਦਾ ਛੋਟਾ ਜਿਹਾ ਅੰਸ਼ ਇੱਥੇ ਅਖੀਰ ਵਿੱਚ ਦੇਖਣ ਨੂੰ ਮਿਲੇਗਾ, ਜਦਕਿ ਉਹਨਾਂ ਦਾ ਪੂਰਾ ਪੱਖ ਇਸੇ ਚੈਨਲ ਉੱਤੇ ਵੱਖਰੀ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ। ਪਹਿਲਾਂ ਦੇਖੋ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਕੱਤਰ ਨੇ ਜਿਹੜੇ ਦੋ ਪੱਤਰ ਲਿਖੇ ਨੇ ਅਤੇ ਇੱਕ ਕਾਨੂੰਨੀ ਨੋਟਿਸ ਭੇਜਿਆ ਏ, ਉਹਨਾਂ ਵਿੱਚ ਕੀ ਲਿਖਿਆ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਭਾਈ ਗੁਰਚਰਨ ਸਿੰਘ ਗਰੇਵਾਲ ਇਸ ਬਾਰੇ ਜਾਣਕਾਰੀ ਦੇ ਰਹੇ ਨੇ।
ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਇੱਕ ਪੱਤਰ ਜਿਹੜਾ ਵਾ ਦੇਸ਼ ਦਾ ਜਿਹੜਾ ਸਾਡਾ ਇਨਫੋਰਮੇਸ਼ਨ ਬ੍ਰੌਡਕਾਸਟਿੰਗ ਮੰਤਰੀ ਨੇ ਅਸ਼ਵਨੀ ਵੈਸ਼ਨਵ ਜੀ, ਇੱਕ ਪੱਤਰ ਜਿਹੜਾ ਉਹਨਾਂ ਨੂੰ ਜਿਹੜਾ ਲਿਖਤੀ ਤੌਰ ਤੇ ਦਿੱਤਾ ਗਿਆ ਤੇ ਦੂਸਰਾ ਪੱਤਰ ਜਿਹੜਾ ਵਾ ਉਹ ਪ੍ਰਸੂਨ ਜੋਸ਼ੀ, ਜਿਹੜੇ ਕਿ ਚੇਅਰਪਰਸਨ ਨੇ, ਜਿਹਨੂੰ ਸੈਂਸਰ ਬੋਰਡ ਕਿਹਾ ਜਾਂਦਾ, ਉਸ ਨੂੰ ਇਹ ਪੱਤਰ ਦੋ ਜਿਹੜੀਆਂ ਸੰਸਥਾਵਾਂ ਨੂੰ ਭੇਜੇ ਗਏ ਆ ਤਾਂ ਕਿ ਇਸ ਦੇ film ਦੇ ਬਾਰੇ 'ਚ ਅਸੀਂ ਆਪਣੀ ਭਾਵਨਾਵਾਂ ਜਿਹੜੀ ਦੱਸ ਸਕੀਏ। ਸਿੱਖਾਂ ਦੀ ਜਿਹੜੀ ਭਾਵਨਾ ਦੀ ਤਰਜਮਾਨੀ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੇ ਇਹਨਾਂ ਪੱਤਰਾਂ ਰਾਹੀਂ ਦੱਸਿਆ। ਉਹਦੇ 'ਚ ਦੱਸਿਆ ਗਿਆ ਕਿ ਇਸ ਇੱਕ ਸਾਜ਼ਿਸ਼ ਅਧੀਨ ਚੱਲ ਰਹੀ ਆ ਤੇ ਇਸ ਦੇ ਵਿੱਚ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਸਿੱਖਾਂ ਦੀਆਂ ਧਾਰਮਿਕ ਸ਼ਖਸੀਅਤਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ, ਸਿੱਖ ਕਰੈਕਟਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਆ। ਸੋ ਇਹ ਗੱਲ ਕਹੀ ਗਈ ਆ ਕਿ ਇਹ film ਨੂੰ ਜਾਰੀ ਕਰਨ ਤੋਂ ਪਹਿਲਾਂ ਇਸ film ਦਾ ਪੂਰਾ ਜਿਹੜਾ ਸਕ੍ਰਿਪਟ ਆ ਉਹ ਜਿਹੜੀ ਆ ਧਿਆਨ ਨਾਲ ਦੇਖੀ ਜਾਵੇ ਤਾਂ ਕਿ ਇਹ ਦੇਸ਼ ਦੇ ਅੰਦਰ ਕਿਸੇ ਤਰ੍ਹਾਂ ਦੀ ਨਫ਼ਰਤ ਨਾ ਪੈਦਾ ਕਰੇ। ਸੋ ਇਸ ਗੱਲ ਲਈ ਅਸੀਂ ਪਹਿਲਾਂ ਵੀ ਜਿਹੜਾ ਸਰਕਾਰਾਂ ਤੱਕ ਇਨਫੋਰਮੇਸ਼ਨ ਟੈਕਨੋਲੋਜੀ ਜਿਹੜਾ ਮੰਤਰਾਲਾ ਉਹਨੂੰ ਮਿਲ ਕੇ ਕਿ ਜਿਹੜਾ ਜਿਹੜਾ ਬੋਰਡ ਆ, ਸੈਂਸਰ ਬੋਰਡ ਆ, ਉਹਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਲਿਆਂਦੇ ਜਾਣ ਤਾਂ ਕਿ ਕਿਸੇ ਵੀ ਧਰਮ ਦਾ ਜਿਹੜਾ ਇਸ ਦੇ ਵਿੱਚ ਕੋਈ ਖਿਲਵਾੜ, ਉਹਨਾਂ ਦੀ ਭਾਵਨਾ ਦਾ ਖਿਲਵਾੜ ਨਾ ਹੋਵੇ। ਜੀ ਸਟੂਡੀਓ ਜਿਹੜੀ ਹੈਗੀ ਆ, ਜਿਨ੍ਹਾਂ ਨੇ ਇਹ ਜਾਰੀ ਕੀਤਾ ਟ੍ਰੇਲਰ, ਉਹਨੂੰ ਵੀ ਜਿਹੜਾ ਕਾਨੂੰਨੀ ਨੋਟਿਸ ਜਿਹੜਾ ਭੇਜਿਆ ਗਿਆ। ਸੋ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਵੱਡਾ ਨੋਟਿਸ ਲਿਆ ਤੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਉਹਨਾਂ ਵੱਲੋਂ ਇਹ ਜਿਹੜੇ ਪੱਤਰ ਆ ਉਹਨਾਂ ਸਰਕਾਰ ਨੂੰ ਜਿਹੜੇ ਅੱਜ ਭੇਜੇ ਗਏ ਆ। ਸਾਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਸਰਕਾਰ ਇਸ ਗੱਲ ਨੂੰ ਗੰਭੀਰਤਾ ਨਾਲ ਲਏਗੀ ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ, ਇਸ ਤਰ੍ਹਾਂ ਦੀਆਂ ਸ਼ਰਾਰਤਾਂ ਸਿੱਖਾਂ ਨੂੰ ਬਦਨਾਮ ਕਰਨ ਦੀਆਂ ਹੋ ਰਹੀਆਂ ਨੇ, ਉਹਨਾਂ ਤੇ ਜਿਹੜਾ ਕਿ ਵਿਰਾਮ ਲੱਗੇਗਾ।
ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਵੀ ਇਸ ਮੁੱਦੇ ਉੱਤੇ ਸਾਹਮਣੇ ਆਈ ਹੈ। ਪ੍ਰਧਾਨ harmeet kalka ਦੇਖੋ ਕੀ ਕਹਿ ਰਹੇ ਨੇ।
ਮੈਂ ਸੈਂਸਰ ਬੋਰਡ ਜਿਹੜਾ ਸਾਰੀਆਂ ਪਿਕਚਰਾਂ ਨੂੰ ਸੈਂਸਰ ਕਰਦਾ ਹੈ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਸੰਗਿਆਨ ਲੈਣਾ ਚਾਹੀਦਾ ਹੈ। ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਕੇ ਕਿਸੇ ਕਮਿਊਨਿਟੀ ਦੇ ਉੱਤੇ ਇਸ ਤਰ੍ਹਾਂ ਵਾਰ ਕਰਨਾ ਕੋਈ ਸ਼ੋਭਾ ਨਹੀਂ ਦਿੰਦਾ, ਕਿਉਂਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਹਮੇਸ਼ਾ ਵਿਤਕਰਾ ਕਰਦੇ ਆਏ ਹੋ, ਕਿਉਂਕਿ ਜਦ ਸਿੱਖ ਇਤਿਹਾਸ ਔਰ ਸਿੱਖਾਂ ਦੇ ਉੱਤੇ ਜਿਹੜੇ ਹਮਲੇ ਹੋਏ ਸੀ ਉਹਦੇ ਉੱਤੇ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਸਾਹਿਬ ਜਿਸ ਤਰੀਕੇ ਦੇ ਨਾਲ ਇੱਕ ਪਿਕਚਰ ਬਣਾਈ, ਉਹਦੇ ਸੈਂਸਰ ਬੋਰਡ ਨੇ ਉਹਦੇ ਸੀਨਸ ਵੀ ਕੱਟ ਤੇ ਗਏ ਸੀ, ਕਿਉਂਕਿ ਉਹਨੇ ਰਿਐਲਿਟੀ ਸ਼ੋਅ ਕੀਤੀ ਸੀ ਕਿ ਜੋ ਜੋ ਤਸਵੀਰਾਂ ਸਿੱਖ ਪੰਥ ਦੇ ਉੱਤੇ ਉਸ ਸਮੇਂ ਦੇ ਵਿੱਚ ਅੱਸੀ ਦੇ ਦਹਾਕਿਆਂ ਦੇ ਵਿੱਚ ਹੋਈ ਹੈ, ਉਹ ਜੋ ਦਰਸਾਇਆ ਗਿਆ ਸੀ ਉਹਨੂੰ ਤੁਸੀਂ ਬੋਰਡ ਨੇ ਕੈਂਸ- ਸੈਂਸਰ ਨੇ ਕੱਟ ਵੀ ਦਿੱਤਾ, ਮਗਰ ਉਹਦੇ ਬਾਅਦ ਵੀ ਉਹਨੂੰ ਰਿਲੀਜ਼ ਕਰਨ ਦੀ ਜਿਹੜੀ ਹੈ ਇਜਾਜ਼ਤ ਨਹੀਂ ਦਿੱਤੀ ਗਈ। ਮਗਰ ਅੱਜ ਇਸ ਪਿਕਚਰ ਨੂੰ, ਜਿਹਦੀ ਨਿਰਦੇਸ਼ਕ ਵੀ kangana ranaut ਆਪ ਹੈ ਔਰ ਜਿਹੜੀ ਜਿਹਦੇ ਵਿੱਚ ਐਕਟਰ ਦੇ ਰੂਪ ਦੇ ਵਿੱਚ ਆਪ ਕੰਮ ਕਰ ਰਹੀ ਹੈ, ਮੈਂ ਸਮਝਦਾ ਕਿ ਇੱਕ ਸਿੱਖਾਂ ਦਾ ਜਿਹੜੀ ਕਿਰਦਾਰ ਕੁਸ਼ੀ ਕਰਨ ਦੀ ਗੱਲ ਕੀਤੀ ਗਈ ਹੈ, ਇਹਨੂੰ ਸਿੱਖ ਜਗਤ ਕਦੀ ਬਰਦਾਸ਼ਤ ਨਹੀਂ ਕਰੇਗਾ। ਮੈਂ ਜ਼ਰੂਰ ਕਹਿਣਾ ਚਾਹਾਂਗਾ ਸੈਂਸਰ ਬੋਰਡ ਨੂੰ ਵੀ, ਅਸੀਂ ਰਿਟਨ ਤੌਰ ਤੇ ਵੀ ਲਿਖ ਕੇ ਭੇਜ ਰਹੇ ਹਾਂ ਕਿ ਇਸ ਪਿਕਚਰ ਨੂੰ ਰੋਕਿਆ ਜਾਏ, ਨਹੀਂ ਤੇ ਇਹਦੇ ਅੰਜਾਮ, ਇਹਦੇ ਸਿੱਟੇ ਸਿੱਖ ਪੰਥ ਵੱਲੋਂ ਗਲਤ ਤਰੀਕੇ ਦੇ ਨਾਲ ਪੇਸ਼ ਹੋਣਗੇ।
ਸ਼੍ਰੋਮਣੀ ਕਮੇਟੀ ਅਤੇ ਦਿੱਲੀ ਕਮੇਟੀਆਂ ਦੇ ਇਹਨਾਂ ਦੋਵਾਂ ਆਗੂਆਂ ਦੇ ਅਦਾਕਾਰਾ ਅਤੇ ਸੰਸਦ ਮੈਂਬਰ kangana ranaut ਬਾਰੇ ਵਿਚਾਰ ਵੀ ਕਾਫੀ ਮਿਲਦੇ ਜੁਲਦੇ ਨੇ।
kangana ranaut ਜਿਹੜੀ ਕਿ ਅਕਸਰ ਵਿਵਾਦਾਂ ਵਿੱਚ ਰਹਿੰਦੀ ਆ ਤੇ ਇਹਨਾਂ ਵਿਵਾਦਾਂ ਕਰਕੇ ਉਹ ਸੱਤਾ ਦੀਆਂ ਪੌੜੀਆਂ ਚੜ੍ਹ ਕੇ ਉਹ ਦਿੱਲੀ ਅੰਦਰ ਲੋਕ ਸਭਾ ਵਿੱਚ ਪਹੁੰਚੀ ਹੈ ਤੇ ਹਾਲੇ ਵੀ ਇਹ ਵਿਵਾਦ ਪੈਦਾ ਕਰਨ ਤੋਂ ਉਹ ਆਪਣੇ ਆਪ ਨੂੰ ਸੁਰਖਰੂ ਨਹੀਂ ਕਰ ਰਹੀ।
kangana ranaut ਜਿਹੜੀ ਪਿਛਲੇ ਕਈ ਸਮੇਂ ਦੇ ਉੱਤੇ ਵਿਵਾਦਾਂ ਦੇ ਵਿੱਚ ਹਮੇਸ਼ਾ ਘਿਰੀ ਰਹਿੰਦੀ ਹੈ ਔਰ ਵਿਵਾਦਿਤ ਬਿਆਨ, ਵਿਵਾਦਿਤ ਕੰਮ ਕਰਨਾ ਇੱਕ ਉਹਨਾਂ ਦੀ ਹੈਬਿਟ ਬਣ ਗਈ ਹੈ। ਮੈਂ ਇੱਕ ਤੇ ਲੇਡੀ ਹੋਣ ਦੇ ਨਾਤੇ, ਇੱਕ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਇਹ ਰਿਸਪੈਕਟ ਦੇ ਨਾਲ ਉਹਨਾਂ ਦੇ ਬਾਰੇ ਗੱਲ ਕਰ ਰਿਹਾ, ਮਗਰ ਇਹ ਜਿਹੜੀਆਂ ਹਰਕਤਾਂ ਉਹਨਾਂ ਨੇ ਕੀਤੀਆਂ ਇਸ ਲਾਇਕ ਨਹੀਂ ਨੇ।
ਹੁਣ ਦੇਖੋ punjab congress ਪ੍ਰਧਾਨ amrinder Singh raja warring ਇਸ film ਅਤੇ kangana ranaut ਬਾਰੇ ਕੀ ਕਹਿੰਦੇ ਨੇ।
film ਵੇਚਣ ਵਾਸਤੇ ਬਣਾਈ ਜਾਂਦੀ ਹੈ, ਉਹਦੇ 'ਚ ਕੰਟੈਂਟ ਕ੍ਰੀਏਟ ਕੀਤਾ ਜਾਂਦਾ ਹੈ। ਔਰ ਫਿਰ ਹੁਣ ਇੰਨੇ ਸਾਲਾਂ ਬਾਅਦ emergency ਕਿਉਂ ਯਾਦ ਆ ਗਈ? ਔਰ ਮੈਨੂੰ ਇਹ ਨਾਲ ਨਾਲ ਕੋਰਿਲੇਟ ਵੀ ਕਰਨਾ ਚਾਹੁੰਦਾ ਕਿ ਇਸ ਵਾਰ ਜਦੋਂ ਅਸੀਂ ਸੰਵਿਧਾਨ ਦੀ ਗੱਲ ਕੀਤੀ ਲੋਕ ਸਭਾ ਦੇ ਵਿੱਚ, ਕਨਸਟੀਟਿਊਸ਼ਨ ਦੀ ਗੱਲ ਕੀਤੀ, ਤੇ ਉਹਨਾਂ ਨੇ emergency ਦੀ ਗੱਲ ਕੀਤੀ, ਤੇ ਹੁਣ kangana ranaut ਦੀ film ਆ ਗਈ ਹੈ।